ਨੇ ਹੁਣ ਤੁਸੀਂ ਸੋਚੋ, ਪਤਾ ਆਪਾਂ ਨੂੰ ਸਾਰਿਆਂ ਨੂੰ ਹੈ। ਗੱਲ ਕਰ, ਉਹ ਅੱਗੇ ਨਹੀਂ ਆਉਂਦੇ ਨਾ ਕੋਈ ਊਧੋਕੇ ਨੇ ਮਾਰਿਆ, ਚਾਹੇ ਮੁੱਖ ਮੰਤਰੀ ਨੇ ਮਾਰਿਆ, ਚਾਹੇ ਦਿੱਲੀ ਨੇ ਮਾਰਿਆ, ਜਿਹਨੇ ਮਰਜ਼ੀ ਮਾਰਿਆ, ਮਾਰਿਆ ਤਾਂ ਉਹ ਜ਼ਰੂਰ ਹੈ ਨਾ। ਇਹ ਬੰਦਾ ਤਾਂ ਨਹੀਂ ਮਾਰ ਸਕਦਾ, ਇਹਦੇ ਨਾਲ ਕਿਹੜਾ ਉਹਦੀ ਕੋਈ ਦੁਸ਼ਮਣੀ ਸੀ, ਕਿਉਂ ਮਾਰਤਾ? ਪਰਸੋਂ ਚੌਥੇ ਉਹਨੇ ਧਰਨਾ ਵੀ ਲਾਇਆ ਸੀ ਉਰੇ ਪਿੰਡ 'ਚ, ਹਨਾ ਜੀ? ਭਦੌੜ ਧਰਨਾ ਸੀ, ਉੱਥੋਂ ਪੂਰਾ ਗੱਜ ਵੱਜ ਕੇ ਬੋਲਿਆ ਸੀ। ਤੁਸੀਂ ਉਹਦੇ ਦੋਸਤ ਹੋ, ਉਹਨੂੰ ਸੱਚੀ ਸ਼ਰਧਾਂਜਲੀ ਇਹੀ ਹੈ। ਬਾਪੂ ਨੇ ਤੁਹਾਨੂੰ ਨਾ ਦਾ ਨਿੱਜੀ ਤਜਰਬਾ ਦੱਸਤਾ, ਇਹ ਖੁੱਲ੍ਹ ਕੇ ਨਹੀਂ ਬੋਲ ਸਕਿਆ ਵਿਚਾਰਾ, ਕਿਉਂਕਿ ਤੁਸੀਂ ਜਿੰਨਾ ਚਿਰ ਉਹਦੀ ਲਾਸ਼ ਰੱਖੀ ਰੱਖੋਗੇ ਨਾ ਭਾਈ, ਕਿਉਂਕਿ ਬਾਹਲੇ ਥਾਂ ਕਹਿ ਦਿੰਦੇ ਨੇ ਕਿਉਂ ਮਿੱਟੀ ਪਲੀਤ ਕਰੀ ਹੈ, ਮਿੱਟੀ ਤਾਂ ਹੁਣ ਹੋ ਗਈ, ਹੁਣ ਤਾਂ ਮਿੱਟੀ ਹੈ, ਮਾਰਨ ਵਾਲਾ ਮਾਰ ਗਿਆ, ਕਾਰਜ ਕਰ ਗਿਆ, ਨਹੀਂ ਇਹ ਕੀ ਕਰਨਗੇ, ਸਾਰਾ ਕੁਛ ਉਹ ਤੇ ਪਾ ਦੇਣਗੇ ਵੀ ਭਾਈ ਜਿੰਦਰ ਨੇ ਪਿਸਤੌਲ ਲਿਆਂਦਾ ਸੀ, ਫਲਾਨੇ ਤੋਂ ਲਿਆਂਦਾ, ਜਿੰਦਰ ਨਾਲ ਇਹਦੀ ਲੜਾਈ ਸੀ, ਕਿਉਂਕਿ ਮਰੇ ਤੋਂ ਬਾਅਦ ਇਹ ਕੋਈ ਵੀ ਕਹਾਣੀ ਬਣਾ ਦਿੰਦੇ ਨੇ। ਕੱਲ੍ਹ ਨੂੰ ਮੇਰੀ ਬਣਾ ਦੇਣਗੇ ਕੋਈ, ਆ ਸਿੱਧੂ ਦੀ ਨਹੀਂ ਬਣਾਤੀ ਸੀ ਵੀ ਉਹ ਹੀ ਬਣਾਤਾ, ਜਵਾਕ ਨਿੱਕਾ ਪੜ੍ਹਿਆ ਲਿਖਿਆ ਵਿੱਦਿਆ ਭਾਰਤੀ ਸਕੂਲ ਚ ਪੜ੍ਹਦਾ ਸੀ, ਫਿਰ ਬੀਟੈਕ ਕਰਨ ਲੱਗ ਗਿਆ, ਫਿਰ ਬਾਹਰ ਆ ਕੇ ਗੈਂਗਸਟਰ। ਲੈ ਲੈ ਕਮਾਲ ਕਰਦੇ। ਐਂ ਕਹਿ ਦੇਣਗੇ ਇਹਨੂੰ ਵੀ ਇਹਦਾ ਵੀ ਕੋਈ ਨਿੱਜਾ ਵੱਟ ਦਾ ਰੌਲਾ ਜਾਂ ਖਾਲ ਦਾ ਰੌਲਾ ਬਣਾ ਦੇਣਗੇ, ਪਰ ਅਸਲ 'ਚ ਮੌਤ ਪਿੱਛੇ ਤਾਂ ਸਰਕਾਰੀ ਤੰਤਰ ਹੀ ਹੈ ਨਾ, ਜਿਨ੍ਹਾਂ ਨੂੰ ਇਹ ਚੁੱਭਦਾ ਸੀ ਰੋੜ ਵਾਂਗੂ। ਉਹ ਕੋਈ ਵੀ ਹੋਵੇ, ਉਹ ਕੋਈ ਵੀ ਹੋਵੇ, ਭਾਵੇਂ ਹੈਗੇ ਲੀਡਰ ਨੇ, ਵੱਡੇ ਲੀਡਰ ਨੇ, ਕੋਈ ਛੋਟੇ ਮੋਟੇ ਨਹੀਂ, ਕਿਉਂਕਿ ਤੋਂ ਡਰ ਸੀ, ਖਤਰਾ ਸੀ। ਹੁਣ ਬਾਈ ਅਗਲੀ ਵਾਰੀ ਕਿਹਦੀ ਹੈ, ਤੁਸੀਂ ਆਪ ਸਿਆਣੇ ਹੋ। ਇਹਨੇ ਸਿਕਿਉਰਿਟੀ ਵੀ ਮੰਗੀ, ਮੈਨੂੰ ਸਿਕਿਉਰਿਟੀ ਦੇ ਦੇ, ਸਿਕਿਉਰਿਟੀ ਨਹੀਂ ਦਿੱਤੀ। ਇਹਦਾ ਅਸਲਾ ਸੀ, ਉਹ ਜਮ੍ਹਾਂ ਕਰ ਲਿਆ। ਚਲੋ ਸਾਡੇ ਤਿੰਨ ਬੰਦਿਆਂ ਦੇ ਅਸਲੇ ਕਰ ਰੱਖੇ ਨੇ ਮੇਰਿਆਂ ਦੇ, ਉਹ ਖੜਾ ਸਾਹਮਣੇ ਪਟਵਾਰੀ ਆ ਮੋਹਨਜੀਤ। ਚੱਲ ਇਹ ਤਾਂ ਮੇਰੇ ਸਾਰੀ ਉਮਰ ਦੇ 2004-5 ਦੇ ਮੇਰੇ ਨਾਲ ਜੇਲ੍ਹਾਂ 'ਚ ਹੀ ਤੁਰੇ ਫਿਰਦੇ ਨੇ, ਮੇਰੇ ਆੜੀ ਨੇ, ਮਿੱਤਰ ਨੇ, ਪਰ ਇਹ ਉਹ ਜਿੰਦਰ ਵਰਗੇ ਮਿੱਤਰ ਨਹੀਂ। ਪਰ ਜਿੰਦਰ ਵੀ ਤੁਸੀਂ ਕਹਿ ਰਹੇ ਆ, ਬਾਈ ਬੋਲ ਕੇ ਗਿਆ ਸੀ ਵੀ ਚੰਗਾ ਸੀ, ਕੀ ਪਤਾ ਉਹਨੂੰ ਹਿਪਨੋਟਾਈਜ਼ ਕਰਿਆ ਹੋਵੇ, ਕਹੀ ਉਹਨੂੰ ਕੀ ਨਸ਼ਾ ਦਿੱਤਾ ਹੋਵੇ ਜਿਹਨੇ ਐਡਾ ਵੱਡਾ ਪਾਪ ਕਰਤਾ। ਇੱਕ ਉਹਦੀ ਮੌਤ ਤੇ ਰੋ ਨਾ, ਨਾ ਇਹ ਮਾੜੀ ਗੱਲ ਆ ਭਾਈ, ਉਹਦੀ ਮੌਤ ਤੇ ਨਾ ਰੋ, ਹੰਝੂ ਨਾ ਕੇਰੋ। ਤੁਸੀਂ ਉਹ ਤੇ ਹੰਝੂ ਕੇਰ ਕੇ ਉਹਦੀ।